Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਜ਼ ਆਪੇ ਬੜੇ ਘੈਂਟ ਆ। ਤੇ ਗਾਇਜ਼ ਅੱਜ ਦੇ ਵਲੌਗ ਵਿੱਚ ਆਪਾਂ ਸਪੀਕਰ ਵਾਲੀ ਪੇਟੀ ਪੁੱਟੀ ਲੈ ਆਵਾਂਗੇ ਤੇ ਫਿੱਟ ਕਰ ਦਾਂਗੇ ਆ ਕੇ ਸਮਾਨ। ਤੇ ਕੱਲ੍ਹ ਵਾਲਾ ਵਲੌਗ ਆਪਾਂ ਜਿਹੜਾ ਕਰਿਆ ਸੀ, ਰਾਤ ਹੋ ਗਈ ਜੀ ਰਾਤ ਆਪਾਂ ਨੂੰ। ਫਿਰ ਅੱਜ ਆਪਾਂ ਨਵਾਂ ਵਲੌਗ ਸ਼ੁਰੂ ਕਰਦੇ ਹਾਂ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਗੱਲਬਾਤ ਹੋਈ ਆ ਕੀ ਨਾ। ਤੇ ਆਪਾਂ ਪਹਿਲਾਂ ਗੋਲਡੀ ਘਰਾਂ ਚੱਲਦੇ ਹਾਂ ਤੇ ਉੱਥੋਂ ਚੱਕਦੇ ਹਾਂ ਸਪੀਕਰ, ਤੇ ਫਿਰ ਆਪਾਂ ਹਰਮਨ ਦੇ ਘਰਾਂ ਜਾ ਕੇ ਉਹਨਾਂ ਦੀ ਅਸੈਂਬਲਿੰਗ ਕਰਦੇ ਹਾਂ। ਚਲੋ ਗਾਇਜ਼, ਗੋਲਡੀ ਕੋਲ ਆ ਗਏ, ਆ ਲੈ ਲਿਆ ਆਪਾਂ ਨੇ ਸਪੀਕਰ ਆ ਲਿੱਤੇ ਤੇ ਰਾਤ। ਹੁਣ ਚੱਲਦੇ ਆ ਇਹਨਾਂ ਨੂੰ ਲੈ ਕੇ ਹਰਮਨ ਕੇ ਘਰਾਂ।
ਪ੍ਰਕਾਰ
ਚੱਕ ਸਮਾਨ ਸਮੂਨ ਜਾ। ਇਹ ਕੀ ਆ?
ਪ੍ਰਕਾਰ
ਛੇ ਇੰਚੀ ਵਾਲੀ ਹੈਂ? ਅੱਛਾ ਚੱਲ ਫਿਰ ਚੱਲੀਏ।
ਬੰਦ ਕਰ
ਕਿਉਂ, ਕੀ ਹੋ ਰਿਹਾ? ਚੱਕਣਾ ਯਾਰ ਹੁਣ ਮੈਨੂੰ ਨਹੀਂ ਪਤਾ।
ਆਪਣੇ ਤਾਂ ਕਿਲਾ ਚੱਕੇ।
ਚੱਕ ਲਿਆ ਵੀ ਆਪਾਂ ਨੇ ਆਪਣਾ ਇੰਸਟਰੂਮੈਂਟ।
ਦੇਖਾ ਕਿੰਨਾ ਬਹੁਤ ਹੈ।
ਐਡੀ ਬਾਈ ਆ ਗਿਆ ਸਾਡਾ ਸੋਹਣਾ ਮੁੰਡਾ, ਆਏ ਹਾਏ ਟਰੈਕਟਰ ਚਲਾ ਕੇ।
ਸੋਹਣਾ ਮੁੰਡਾ ਸਾਡਾ ਆ ਗਿਆ। ਓ ਓਏ
ਆ ਜਾ ਆ ਜਾ।
ਲਾ
ਲੈ ਵੀ ਮੁੰਡੇ, ਹਰਮਨ ਦੇ ਘਰਾਂ ਪਹੁੰਚ ਗਏ ਆਪਾਂ। ਘੇਰੇ ਮਾਰ ਲਈ ਆਪਾਂ, ਅੱਜ ਛੇ ਛੇ ਇੰਚ ਸਪੀਕਰ ਚਾਰ ਲਾਵਾਂਗੇ। ਗਾਈਜ਼ ਆਪਾਂ ਨੇ ਗੋਲੇ ਦਾ ਕੱਢ ਲਏ, ਆਹ ਦੇਖੋ ਚਾਰ ਉਹ ਸਪੀਕਰ ਵਾਲੇ, ਤੇ ਗੋਲਡੀ ਵੱਢ ਰਿਹਾ ਹੁਣ। ਇੱਥੇ ਲਾਵਾਂਗੇ ਇਹਦੇ, ਬਣਾਈਏ ਪਹਿਲਾਂ ਪੇਟੀ। ਉਹ ਪਈ ਆ ਆਪਣੀ ਦੂਜੀ ਪੇਟੀ, ਉਹ ਬੇਸ ਟਿਊਬ ਵਾਲੀ ਆ ਤੇ ਆਹ ਆਪਣੀ ਉਹਦੇ ਵਾਲੀ ਆ, ਚਾਰ ਸਪੀਕਰ ਆਵਾਜ਼ ਵਾਲੀ। ਆ ਲਿਆਤੀ ਹਰਮਨ ਨੇ। ਕੀ ਆ ਇਹ? ਫੈਵੀਕੋਲ, ਫੈਵੀਕੋਲ ਆ। ਦੰਦਾਂ ਨੂੰ ਤਾਂ ਮਾਰ ਦੇ ਫਟਾਫਟ ਗੋਲਡੀ, ਕਰਦੇ ਯਾਰ ਅੱਜ ਰੈਡੀ ਕਰ ਦੇ ਤੂੰ। ਆਹ ਪੇਟੀ ਰੈਡੀ ਕਰ ਜਾਂਗੇ ਅੱਜ।
ਉਹ ਚੱਲ ਸਿੱਖ ਰਹੇ ਵੀਰੇ।
ਐ ਵਿੰਗੀ ਜੀ ਕਦੋਂ ਕਰ ਰਿਹਾ ਉਹਨੂੰ,
ਗੋਲਡ ਮਿਸਤਰੀ।
ਵਿੰਗੀ ਕਰੇਗਾ ਉਹਨੂੰ
ਲਾਸਟ ਵਾਲੀ ਲਾ ਦੇਣਾ।
ਹੈ ਹਰਮਨ, ਵਿੰਗੀ ਲਾਵਾਂਗੇ ਮੜੀ ਜਾਓ।
ਲਾ ਰਿਹਾ ਵੀਰੇ, ਲਾ ਰਿਹਾ।
क्या कह रहे हो?
ਓਏ ਇਹਦਾ ਸਿੱਧੀ ਹੁੰਦੀ ਹੁੰਦੀ ਆ।
ਹਿੰਦੀ ਬੋਲਣ ਨੂੰ ਦੱਸ।
ਅੱਗਾ ਨਹੀਂ ਸੂਤਰੇ ਲੱਗ ਰਹੀ ਹੈ। ਉਹ ਬਾਈ ਬੈਠਾ ਸਾਰਾ ਭਾਈ।
ਉਧਰ ਕਰਾ।
ਹਰਿਆਣੇ ਚੋਂ ਆਇਆ ਉੜਦਾ ਪੰਛੀ ਖਾ ਕੇ।
ਉਹ ਇੰਨਾ ਕਦੋਂ ਪੈ ਗਿਆ ਓਏ?
ਨਹੀਂ ਦੇਖੀ ਯਾਰ ਕਿੰਨਾ ਵਲ ਕਰਾ ਰਿਹਾ।
ਓਏ ਬਲ ਤਾਂ ਵੀ ਹੈਗਾ ਜਦੋਂ ਹੋਊਗਾ ਹੀ।
ਓਏ ਆ ਇਹ ਓਏ ਯਾਰ ਤੂੰ ਆ ਮੈਂ ਕੱਢ
ਇੱਕ ਵਾਰ ਤੂੰ ਆ ਮੈਂ ਕੱਢ ਲਾ,
ਓਏ ਇਹ ਕੱਢ ਲੈਂਦੇ।
ਯਾਰ।
ਆ ਕੱਢ ਲਾ, ਇਹ ਤਾਂ ਸੈੱਟ ਹੋ ਜੂਗੇ ਤਾਂ ਦੱਬ ਦੱਬ ਕੇ ਆਪਾਂ ਕਰ ਲਾਂਗੇ।
ਆਹੋ ਗੱਡ ਕੱਢ ਓਏ।
ਇਹ ਕਿੱਥੇ ਭਜਾ ਲਾ।
ਉਰੇ ਫੜ ਕੇ ਰੱਖ ਬਸ, ਉਰੇ ਫੜ ਲਾ, ਇੱਧਰ ਐਵੇਂ ਲਾ।
ਲੈ ਤੂੰ ਲਾ
ਮੁੰਡਿਆਂ ਨੇ ਪੇਟੀਆਂ ਤਿਆਰ ਕਰ ਕਰਕੇ ਗਰੇ ਲਾ ਛੱਡੇ।
ਗਰੇਗੀ ਹੱਥ ਤੇ ਨਾ ਮਾਰੀ,
ਗੁੱਠਾ ਮੇਰਾ ਲਵੇ ਕਿ ਤੇਰਾ?
ਇਹ
ਪਰਾਂ ਕਰ ਲਿਆ ਸਾਲੇ ਨੇ, ਮਾਰ ਲਿਆ ਹੱਥ ਤੇ।
ਆ ਓਏ ਆ
ਹੁਣ ਘੰਟਾ ਹੋ ਗਿਆ ਤੈਨੂੰ ਲਾਉਂਦੇ ਨੂੰ।
ਘੰਟਾ ਸਿੱਧਾ ਵੀ ਕਰਨਾ, ਖੜ ਜਾ ਚੌਧਰੀ,
ਮੇਖ ਸਿੱਧੀ ਗੱਡੀ ਕਿਤੇ ਆ ਬਾਹਰ ਅੰਦਰ ਵਗ ਜੇ ਉਹ।
ਕਦੇ ਗੁੱਠਾ ਫੜ ਦੇ।
ਲਿਆ
ਮੁੰਡੇ ਤੁਸੀਂ ਬਾਲੇ ਪੱਕੇ ਹੋ ਯਾਰ, ਤਿਆਰ ਵੀ ਕਰਤੀ। ਸਹੀ ਗੱਲ ਆ ਬੇਟੀ।
ਐ ਹੁਣ ਤਿਆਰ ਅਸੀਂ ਐਂ ਕਰ ਦਿੰਦੇ ਆ ਮੁੰਡਿਆ ਅਸੀਂ।
ਗੋਲਡੀ ਐ ਨਾ ਕਰੇ, ਐਂ ਹੀ ਲਾ ਦਾਂਗੇ ਹਨੀ, ਬਰਾਦਾ ਭਰ ਦਾਂਗੇ ਓਏ, ਜਿੱਥੇ ਉਹ ਰਹਿ ਜੂਗੀ ਹਨੀ।
ਆਏ ਐਕਸਪੀਰੀਅੰਸ ਕਿੱਥੋਂ ਤੁਹਾਡੇ ਵਾਲੀ ਬਣਾਣੀ ਐ।
ਸਾਡੇ ਵਾਲੀ ਕਰਾਂਗੇ, ਮੈਂ ਤਾਂ ਉਹ ਕਲਮਾਂ 'ਚ ਕੱਟ ਕੱਟ ਕੇ ਲਾਉਂਗਾ ਜੇ ਘਰੇ, ਮੈਂ ਘਰੇ ਵੀ।
ਹੋਰ ਪਾ ਲਾਂਗੇ।
ਬਸ ਰਸਤਾ ਕਰ ਕਰਦੇ ਨੇ।
ਤੁਸੀਂ ਤਾਂ ਆਪੇ ਲਵਾ ਕੇ ਲਿਆਂਦੀ
ਹਾਂ ਹਾਂ ਦੇਖ ਆ ਬਣਾ ਦੀ ਕਿਉਂ।
ਹਾਂ ਹਾਂ ਹਾਂ, ਫੜੀ ਯਾਰ ਗੱਲ ਕਹਦੇ। ਦੇਖੋ ਜੀ ਮੁੰਡਿਓ, ਲੈ ਤੂੰ ਕਿੱਲਾਂਗੇ ਉਹ ਰੱਖ ਮੜਾ ਮੰਜੇ ਇੱਧਰ ਕਰ।
ਓਏ ਹੋਰ ਲਾ ਲਾ ਇਹ ਚ ਕਿੱਲਾ। ਕੀ ਕਹੇਗਾ ਮਾੜਾ ਜਿਹਾ?
ਲੈ ਹੁਣ ਇਹਦਾ ਅੱਗੇ ਵਾਲਾ ਦੇਖ ਮੜਾ ਚਾ ਪਰਾਂ ਹੀ ਓਏ।
ਲੈ ਲੈ ਲੈ
ਮਿਣ ਕੇ ਕੱਟ ਯਾਰ। ਇਹ ਚ ਬਾਲ ਹੈਗਾ, ਇਹ ਚ ਬਾਲ ਹੈਗਾ।
ਆ ਹੋ ਗਈ ਸੈੱਟ ਹੁਣ। ਬਾਲਤਾ ਜੇ ਚੜਿਆ ਇਹਦੇ ਉੱਪਰ ਖੜਦਾ
ਓਏ, ਹੌਲੀ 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 ਹੌਲੀ, ਉਹ ਧੱਕਾ ਨਾ ਕਰ, ਧੱਕਾ ਨਾ ਕਰ।
ਨਹੀਂ ਖੁੱਲਦਾ।
ਟੁੱਟ ਜੂਗਾ, ਐਵੇਂ ਹੀ ਆਉਂਦਾ ਵਾਲ ਸੈੱਟ।
ਲੈ ਜੀ
ਹਾਂ ਓਏ,
ਪੂਰੀ ਪੂਰੀ ਲਿਆਂਦੀ ਬਾਬੇ ਓਏ।
ਜਮਾ ਪੂਰੀ ਲਿਆਂਦੀ ਆ, ਕਿੱਥੋਂ ਲੱਭੀ ਹੋਈ ਹੈ ਇਹ?
ਪੂਰੀ ਪੂਰੀ ਕੀ
ਇਹ ਵੀਰੇ ਖਜ਼ਾਨਾ ਚੋਂ ਕੱਢ ਕੇ ਲਿਆਂਦੀ ਤੀ।
ਓਏ ਐਂ ਤਾਂ ਗੋਲਡੀ ਆਪਾਂ ਮਾੜਾ ਜਿਹਾ ਇਹਨੂੰ ਰੰਦਾ ਬਿੰਗਾ ਜਿਹਾ ਕਰਕੇ ਹੈ
ਇਹ ਰੰਦਾ ਵਿੰਗਾ ਕਰਕੇ ਲੱਗੂ ਵੀਰੇ।
ਇੱਕ
ਹੈ ਫੇਰ ਲਾ ਦਾਂਗੇ।
ਗੋਲੀ ਖੜਾਏਗਾ ਕਿਵੇਂ ਇਹਨੂੰ?
ਲੈ ਜੀ ਤੂੰ ਐਂ ਰੱਖ ਤਰਮਨ ਕਿਵੇਂ ਬਣਾ ਰਿਹਾ ਯਾਰ?
ਇਹਨੂੰ ਖੜਾਏਗਾ ਕਿਵੇਂ?
ਓਏ
ਨਾ ਐਂ ਹੀ ਸੀ ਪਹਿਲਾਂ ਤਾਂ।
ਹਾਂ ਉਹ ਕੱਟ ਗਈ, ਇਹਨੂੰ ਮਾੜਾ ਜਿਹਾ ਅੰਦਰ ਨੂੰ ਕਰ ਲਾਂਗੇ।
ਘੱਟ ਆ ਵੀਰੇ।
ਲੈ ਸਿੱਧੀ ਹੋ ਗਈ, ਕੀ ਹੋ ਗਿਆ ਹੈ?
ਆ ਲੈ
ਅਬ ਦੇਖ
ਗੱਡੇ ਪਏ ਨੇ ਕੋਕੇ।
ਤੂੰ ਦੱਸ ਕਿੱਥੇ ਕਟਾਣੀ ਆ?
ਇਧਰੋਂ ਵੀ ਆਪਾਂ ਨੇ ਲਾ ਦਿੱਤੀ, ਠਾ ਠਾ ਕਰਾ ਦੇਣੀ ਆ ਹਰਮਨ ਹੁਣ ਪੇਟੀ ਦੀ। ਇਹ ਚ ਹਰਮਨ ਦਾ ਪਾਪਾ ਚੀਪਾਂ ਪਾਇਆ ਕਰੂਗਾ, ਚੀਪਾਂ ਸਾਂਭ ਸਾਂਭ ਰੱਖ ਲੂਗਾ। ਬਾ ਬਣ ਗਈ ਗੱਲ। ਪਾਵਾਂਗੇ ਨਾਲ ਦੇਖੋ ਛੇ ਇੰਚੀ ਦਾ ਆਪਾਂ ਨੇ ਚਾਰ ਸਪੀਕਰ ਲਾਤੇ। ਰਾਤ ਫਿਰ ਜ਼ਿਆਦਾ ਲੇਟ ਹੋ ਗਏ ਤੇ ਤਾਂ ਕਰਕੇ ਵੀਡੀਓ ਬੰਦ ਕਰਨੀ ਪਈ ਸਾਨੂੰ। ਤੇ ਹੁਣ ਜਾ ਰਹੇ ਹਾਂ ਸਮਾਣੇ। ਆ ਹੋਰ ਕੀ ਲੈਣਾ ਓਏ? ਐਂਪ ਐਂਪ ਲੈਣਾ ਇੱਕ। ਮਿੱਤਰੋ ਹੁਣ ਮਿਲਦੇ ਆਪਾਂ ਤੁਹਾਨੂੰ ਸਮਾਣੇ ਜਾ ਕੇ। ਲੈ ਬਾਬੇ ਉਹ ਬਰਾਦਾ ਲੈ ਲਿਆ, ਦੂਜੀ ਵਾਲੀ ਪੇਟੀ 'ਚ ਭਰਾਂਗੇ ਆਪਾਂ। ਮਾੜੀ ਵੀ ਬੇਸ ਨਹੀਂ ਬਾਹਰ ਆਣ ਦਿੰਦੇ। ਨਾਲ ਫੈਵੀਕੋਲ ਲੈ ਲਿਆ। ਚੱਲ ਵੀ ਹੁਣ ਲੈਦਰ ਵਾਲੇ ਕੋਲ ਚੱਲ, ਇੱਕ ਸਰਾਕ ਮਰਵਾਇਆ ਇਹ 'ਚ ਪੇਟੀ 'ਚ, ਤਾਰਾਂ ਦੂਰਾਂ ਪਾਵਾਂਗੇ, ਫਿਰ ਅੱਗੇ ਦੇਖਦੇ ਜਾ ਕੇ ਹੁਣ। ਇੰਨੇ ਮਹਿੰਗੇ ਨੂੰ ਕੀ ਕਰਨਾ ਆਪਾਂ ਨੇ,
ਕਾਲਾ ਹੀ ਸਸਤਾ ਲੱਗੂਗਾ।
ਕਾਲਾ ਹੀ ਲਵਾ ਦੋਗੇ। ਇੱਕ ਆਹ ਉਰੇ ਜਿਹੀ ਵੀ ਦੁਕਾਨ ਆ। ਲੋ ਵੀ ਮਿੱਤਰੋ ਹੁਣ ਆਪਾਂ ਲਾਈਟਾਂ ਵਾਲਿਆਂ ਦੇ ਪਹੁੰਚ ਗਏ ਤੇ ਲਾਈਟਾਂ ਲੂਟਾਂ ਲੈ ਲਈਏ, ਨਿਓਨ ਲੈ ਲਈ ਆਪਾਂ ਨੇ ਬਾਈ ਦੋ।
ਆਹ ਠੀਕ ਆ ਪਿੰਕ। ਇਹ ਇਹਦਾ ਬਲੂ ਜੀ ਤੀ।
ਇੱਕ ਉਹ ਵਾਲੀ ਦੇ ਲਾਈਟ।
ਉਹ ਤਾਂ ਨਹੀਂ ਬੋਲਦਾ ਵੀਰੇ।
ਲੈ ਲੀਆਂ ਬਈ ਆਪਾਂ ਲਾਈਟਾਂ ਲੂਟਾਂ ਸਾਰਾ ਕੁਝ ਵਿੱਚ ਹੀ ਰੱਖ ਦੇ ਪੈਸੇ ਤਾਂ।
ਚਲ ਪਾ ਲਾ।
ਚੱਲ ਚੱਲੀਏ
ਹੁਣ ਲੈਦਰ ਵਾਲੇ ਲਵੇ,
ਲੈਦਰ ਵਾਲੇ ਕੋਲ ਚੱਲ।
ਉਹਨੂੰ ਫੋਨ ਮਾਰ ਕੇ।
ਲਓ ਵੀ ਮੁੰਡਿਓ, ਕੀ ਕਹਿੰਦੇ ਨੇ, ਉਹ ਕਰਾਤੀ ਆਪਾਂ ਨੇ, ਟੇਪ ਕਰਾਤੀ, ਲੈਦਰ ਚੜਾਤਾ।
ਲੈ ਲੈਦਰ
ਹੁਣ ਬਣੀ ਆ ਗੱਲ, ਦੇਖੋ ਪੂਰੀ ਐਂਡ ਗੱਲਬਾਤ ਬਣ ਗਈ। ਲੱਕੀ ਬਾਈ ਦੀ ਦੁਕਾਨ ਤੇ ਕਰਾਈ ਆਪਾਂ ਨੇ, ਦੇਖੋ। ਲੈ ਹੁਣ ਘਰਾਂ ਚੱਲਦੇ ਆ, ਸਪੀਕਰ ਸਪੂਕਰ ਲੈ ਲਈਏ ਤੇ ਫਿੱਟ ਕਰੀਏ, ਫਿਰ ਅਗਲੇ ਵਲੋਗ 'ਚ ਦੇਖਾਂਗੇ, ਫਿੱਟ ਕਰ ਦਾਂਗੇ ਪੂਰੀ, ਹਨਾ।
ਕਾ ਤੱਕ ਬੋਲ ਰਹੇ ਆ।
ਵੀ ਮਿੱਤਰੋ, ਮੋਨੋ ਮੋਨੋ ਤਾਂ ਆਪਾਂ ਸਾਰਾ ਕੁਝ ਲੈ ਲਿਆ ਹੁਣ। ਆ ਵੀ ਜਿਹੜੀਆਂ ਜਾਲੀਆਂ ਜੁਲੀਆਂ, ਟਵੀਟਰ ਸਾਰਾ ਕੁਝ। ਚੱਲ ਓਏ ਮਾਰ ਕੇ ਇੱਕ ਮਾਰ।
ਤੂੰ ਨਹੀਂ ਜਾਣਾ।
ਚੱਲ ਮੈਂ ਚਲਾਨਾ ਫਿਰ।
ਚਲਾ ਪਿੱਛੇ ਰੱਖ ਇਹਨੂੰ।
ਬੈਠ ਪਹਿਲਾਂ ਤਾਂ ਬਹਿ ਜਾ, ਚੱਕ ਮਾੜਾ ਜਿਹਾ ਉੱਪਰ ਨੂੰ ਆ ਫੜ ਲੈ। ਅਠੱਤੀ ਸੌ ਕਰਿਆ ਹੁਣ ਇਹਨੂੰ ਹੈ। ਚੱਲ ਚੱਲੀਏ ਫਿਰ। ਕੀ ਕੁਛ ਲਿੱਤਾ? ਮੋਨੋ ਆ ਕੀ ਇਹ 'ਚ ਆਪਣੇ ਸਪੀਕਰ ਨੇ। ਪੇਟੀ ਦਾ ਸਿਰਾ ਕਰਤੀ ਗੱਲਬਾਤ। ਹੁਣ ਜਦ ਆਹ ਲੱਗਿਆ ਤੇ ਹੁਣ ਮੈਂ ਜੇ ਆਹ ਪੱਟਣੇ ਪੈ ਗਏ, ਸਾਰੀ ਆਹ ਝੇੜਨੀ ਪਊਗੀ ਨਾ ਓਏ।
ਨਾ ਹੀ ਕੱਸ ਦਾਂਗੇ।